ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ 'ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗ ਗਈ, ਮੈਂ ਨਹੀਂ ਸੁਣ ਸਕਦੀ ਇੰਨਾ ਕੁਛ।
ਫੋਨ ਨਾ ਫੜੀ, ਕੁੜੀ ਦਾ ਨਾ ਸਾਡੇ ਬੱਚੇ ਨੂੰ ਫੋਨ ਕਰਦੇ, ਮੈਂ
ਆ ਵੇਖੋ, ਸਕੂਲ ਪ੍ਰਿੰਸੀਪਲ ਨੇ ਅਜਿਹਾ ਕੀ ਕਰ ਦਿੱਤਾ ਹੈ ਕਿ ਮਾਪੇ ਸਕੂਲ ਪਹੁੰਚ ਗਏ ਨੇ ਤੇ ਉੱਥੇ ਪ੍ਰਿੰਸੀਪਲ ਤੇ ਵੱਡੇ ਇਲਜ਼ਾਮ ਲਗਾਉਂਦਿਆਂ ਗੱਲ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ, ਜਿਸ ਦੀ ਕਿ ਇਹ ਵੀਡੀਓ ਵਾਇਰਲ ਹੋ ਰਹੀ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਮਾਪਿਆਂ ਦੇ ਵੱਲੋਂ ਜਦ ਬੱਚਿਆਂ ਸੰਬੰਧੀ ਕੋਈ ਗੱਲਬਾਤ ਕਰਨ ਦੇ ਲਈ ਪ੍ਰਿੰਸੀਪਲ ਨੂੰ ਫੋਨ ਲਾਇਆ ਗਿਆ ਹੈ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਨੰਬਰ ਤਾਂ ਬਲੌਕ ਕੀਤਾ ਹੋਇਆ ਹੈ। ਜਿਸ ਤੋਂ ਬਾਅਦ ਜਦ ਮਾਪੇ ਸਕੂਲ ਪਹੁੰਚੇ ਨੇ ਤਾਂ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਪ੍ਰਿੰਸੀਪਲ ਅੱਗੋਂ ਕਹਿੰਦੀ ਹੈ ਕਿ ਮੈਨੂੰ ਤਾਂ ਦਿਨ ਦੇ ਵਿੱਚ ਇੰਨੇ ਲੋਕਾਂ ਦੇ ਫੋਨ ਆਉਂਦੇ ਨੇ, ਮੈਂ ਕਿਸ ਕਿਸ ਦਾ ਫੋਨ ਅਟੈਂਡ ਕਰਾਂ। ਉਸ ਦਾ ਇਹ ਕਹਿਣਾ ਹੈ ਕਿ ਮੇਰਾ ਫੋਨ ਇੱਕ ਅਜਿਹੇ ਫੀਚਰ ਦੇ ਵਿੱਚ ਲੱਗਿਆ ਹੋਇਆ ਜਿਸ ਦੇ ਨਾਲ ਜਿਹੜੇ ਅਨਨੋਨ ਕਾਲਸ ਨੇ ਉਹ ਆਪੇ ਹੀ ਕੱਟੀਆਂ ਜਾਂਦੀਆਂ ਨੇ। ਪਰ ਮਾਪਿਆਂ ਦਾ ਇਹ ਸਵਾਲ ਹੈ ਕਿ ਜੇਕਰ ਅਨਨੋਨ ਕਾਲਸ ਇਸ ਤਰੀਕੇ ਨਾਲ ਆਪੇ ਕੱਟੀਆਂ ਜਾਂਦੀਆਂ ਨੇ ਤਾਂ ਆਖਰ ਸਾਡੇ ਬੱਚਿਆਂ ਦੀ ਜਵਾਬਦੇਹੀ ਕਿਸ ਦੀ ਹੈ? ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਪੇਪਰ ਵਿਖਾਉਣ ਨੂੰ ਲੈ ਕੇ ਸਾਰਾ ਹੰਗਾਮਾ ਹੋਇਆ। ਜਦ ਪੇਪਰ ਵਿਖਾਉਣ ਲਈ ਕਿਹਾ ਗਿਆ ਅਧਿਆਪਕਾਂ ਨੂੰ ਤਾਂ ਉਸ ਤੋਂ ਬਾਅਦ ਇਹ ਸਾਰਾ ਹੰਗਾਮਾ ਹੋ ਜਾਂਦਾ ਹੈ। ਮਾਪਿਆਂ ਦੇ ਵੱਲੋਂ ਵੀ ਸਕੂਲ ਪਹੁੰਚ ਕੇ ਕਾਫੀ ਜ਼ਿਆਦਾ ਵੱਡੇ ਇਲਜ਼ਾਮ ਲਗਾਉਂਦਿਆਂ ਹੰਗਾਮਾ ਕਰ ਦਿੱਤਾ ਗਿਆ।
ਨੰਬਰ ਬਲੌਕ 'ਚ ਆ।
ਮੈਮ, ਤੁਸੀਂ ਕਹਿੰਦੇ ਹੋ ਜੇ ਕੋਈ ਪ੍ਰੋਬਲਮ ਹੈ ਵੀ ਮੈਨੂੰ ਕਾਲ
ਮੇਰੇ ਨਾਲ ਦੋ ਗੱਲਾਂ ਕਰੀਆਂ ਤੇ ਨੰਬਰ ਬਲੌਕ 'ਚ। ਭੈਣ ਨੇ ਤਿੰਨ ਚਾਰ ਥਾਈਂ ਫੋਨ ਲਾਤਾ ਤਾਂ ਨੰਬਰ ਬਲੌਕ 'ਚ। ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰ ਕੌਣ ਆ?
ਮੇਰੀ ਗੱਲ ਸੁਣੋ, ਇੱਕ ਮਿੰਟ, ਪਹਿਲਾਂ ਤਾਂ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਠੀਕ ਹੈ?
ਬੱਚੀ ਦਾ ਜ਼ਿੰਮੇਦਾਰ ਕੌਣ ਆ? ਹਾਂਜੀ।
ਜਿਵੇਂ ਤੁਸੀਂ ਹੁਣ ਬੋਲੀ ਜਾ ਰਹੇ ਹੋ ਹਨਾ ਫੋਨ ਤੇ, ਤੁਸੀਂ ਇੱਥੋਂ ਵੀ ਜ਼ਿਆਦਾ ਬੋਲ ਰਹੇ ਸੀ। ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਅਸੀਂ ਆਪ ਬੋਲਦੇ ਸੀ। ਹਾਂਜੀ। ਹਾਂਜੀ।
2000 ਜਵਾਕ ਹੈ ਇੱਥੇ, ਕਿਸੇ ਦਾ ਕੋਈ ਚਾਚਾ, ਫੂਫਾ, ਮਾਮਾ, ਮੈਨੂੰ ਕਿ ਜਿਹੜਾ ਦੇਖੋ ਮੈਨੂੰ ਫੋਨ ਮਾਰ ਕੇ ਘਰੇ ਟੱਕਰਾਂ ਮਾਰਨ ਲੱਗ ਗਈ, ਮੈਂ ਨਹੀਂ ਸੁਣ ਸਕਦੀ ਇੰਨਾ ਕੁਛ।
ਮਾਂ ਪਿਓ ਲਾਊ, ਮਾਂ ਪਿਓ ਫੁੱਫੜ ਕਿਉਂ ਲਾਉਣਗੇ?
ਮੇਰਾ ਇੱਕ ਮਿੰਟ, ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ, ਇੱਕ ਮਿੰਟ,
ਮਾਂ ਪਿਓ ਲਾਊ। ਕਿੰਨਾਂ ਨੂੰ ਲੋੜ ਆ ਬੱਚਿਆਂ ਦੀ? ਕਿੰਨਾਂ ਦਾ ਬੱਚਾ ਪੜ੍ਹਦਾ?
ਪਹਿਲਾਂ ਮੇਰੀ ਗੱਲ ਸੁਣੋ, ਬਲੌਕ ਕਿਉਂ ਕੀਤੇ ਨੇ ਉਹ? ਆਰਾਮ ਨਾਲ ਸੁਣੋ, ਠੀਕ ਹੈ? ਮੇਰਾ ਫੋਨ ਹੈ, ਮੇਰੇ ਕੋਲ 100 ਪੱਤਰਕਾਰਾਂ ਦੇ ਫੋਨ ਆਉਂਦੇ, 100 ਮੇਰੇ ਕੋਲ ਅਫਸਰਾਂ ਦੇ ਫੋਨ ਆਉਂਦੇ, ਸਾਰਿਆਂ ਦੇ ਆਉਂਦੇ ਆ, ਅਨਨੋਨ ਸ਼ਰਾਰਤੀ ਲੋਕਾਂ ਦੇ ਆਉਂਦੇ, ਜਿਹੜਾ ਫੋਨ ਕਰਕੇ ਮੈਨੂੰ ਬਕਵਾਸ ਵੀ ਮਾਰਨ ਲੱਗ ਜਾਂਦੇ ਆ ਲੋਕ, ਠੀਕ ਹੈ? ਮੈਂ ਆਪਦੇ ਫੋਨ 'ਚ ਇੱਕ ਸੈਟਿੰਗ ਲਾਈ ਹੋਈ ਹੈ, ਬਲੌਕ ਨਹੀਂ ਕੀਤਾ ਮੈਂ। ਇਹ ਆਈਫੋਨ 'ਚ ਇੱਕ ਸੈਟਿੰਗ ਲੱਗਦੀ ਹੈ ਇਹ ਜੀ, ਜਿਹੜੇ ਨੰਬਰ 'ਚ ਫੀਡ ਨਹੀਂ ਹੈਗੇ, ਅਨਨੋਨ ਨਹੀਂ ਹੈਗੇ, ਆਟੋਮੈਟਿਕਲੀ ਸਾਇਲੈਂਟ ਕਾਲ ਕੱਟ ਹੋ ਜਾਂਦੀ ਹੈ। ਇੱਥੋਂ ਤੱਕ ਹੀ
ਫਿਰ ਮੈਨੂੰ ਐਂ ਦੱਸੋ ਜੀ, ਜ਼ਿੰਮੇਦਾਰੀ ਫਿਰ ਸਾਡੇ ਬੱਚਿਆਂ ਦੀ ਜ਼ਿੰਮੇਦਾਰੀ ਹੁਣ ਅੱਜ ਤੁਸੀਂ ਨੰਬਰ ਬਲੌਕ ਛੱਡ ਦਿਓ, ਸਾਡੇ ਬੱਚਿਆਂ ਦਾ
ਨਹੀਂ
ਰਿਸੈਪਸ਼ਨ ਤੇ ਲਾਓ ਨਾ, ਮੈਂ ਪਰਸਨ ਚੱਕਦੀ ਨਹੀਂ
ਕਿਵੇਂ ਹੋਊ?
ਮੈਮ, ਅਸੀਂ
ਹੈਗੀ। ਮੇਰਾ ਪਰਸਨਲ ਫੋਨ ਹੈ ਤੇ ਫੋਨ ਨਹੀਂ ਲਾ ਸਕਦੇ।
ਹਾਂ,
ਮਿਡ ਟਰਮ ਚ ਆਏ ਸੀ ਤੁਹਾਡੇ ਕੋਲ, ਤੁਸੀਂ ਕਹਿੰਦੇ ਜੇ ਕੋਈ ਪ੍ਰੋਬਲਮ ਆ ਵੀ ਸਾਨੂੰ ਕਾਲ ਕਰੋ।
ਇੱਕ ਮਿੰਟ, ਵੀਡੀਓ ਦਿਖਾ ਪਹਿਲਾਂ ਇਹਦੀ ਬਣਾ ਲਈ।
ਮੈਮ, ਸਾਡਾ
ਫੋਨ ਨਾ ਫੜੀ, ਕੁੜੀ ਦਾ ਨਾ
ਹੱਥ ਕਿਵੇਂ ਲਗਾ ਸਕਦੇ ਹੋ ਤੁਸੀਂ ਸਾਨੂੰ?
ਮੇਰੀ ਕੁੜੀ ਨੂੰ ਹੱਥ ਲਾਉਣੀ ਆ, ਮੇਰੀ ਕੁੜੀ ਨੂੰ ਨਾ ਹੱਥ ਲਾਈ।
ਮੈਮ, ਅਸੀਂ ਤੁਹਾਡੇ ਸਕੂਲ 'ਚ ਸੇਫ ਨਹੀਂ ਹੈਗੇ ਜੋ ਤੁਸੀਂ ਸਾਡੇ ਤੇ ਹੱਥ ਚੁੱਕਦੇ ਹੋ।
ਹਾਂ, ਜਦੋਂ ਤੂੰ ਸਾਡਾ
ਸਾਨੂੰ ਕੋਈ ਹੋਰ ਵੀ ਹੱਥ ਚੁੱਕ ਸਕਦਾ ਸਾਡੇ ਤੇ।
ਅੱਜ ਸਾਡੇ ਬੱਚੇ ਨੂੰ ਫੋਨ ਕਰਦੇ, ਮੈਂ ਹੁਣੇ ਫੋਨ ਕਰਦੀ ਆ। ਸਾਡੇ ਬੱਚੇ ਨੂੰ ਪਾਇਆ, ਕੱਲ ਨੂੰ ਮੇਰੇ ਹੋਰ ਵੀ ਪਾਇਆ।
ਤੇਰੀ ਵੱਡੀ ਪੜਦੇ ਤੇਰਾ ਕੀ ਮਤਲਬ ਆ? ਮੇਰੀ ਧੀ ਦੇ ਹੱਥ ਲਾਇਆ ਤੂੰ। ਕੀ ਤੂੰ ਤੇਰੀ ਮੈਂ ਤਾਂ ਬਚਾ ਲਿਆ ਮਾਰ ਲਓ ਮੇਰੀ ਕੁੜੀ ਨੂੰ। ਅੱਜ ਮੈਂ ਕਰਕੇ ਫੈਸਲਾ ਹੁੰਦਾ। ਹਾਂ, ਤੂੰ ਬੜਾ ਕਰੂੰਗੀ, ਜਮਾ ਕਰੂੰਗੀ ਤਾਂ ਖਰਚਾ ਕਰੂੰਗੀ।
ਵੀਡੀਓ
ਮੈਂ ਤੂੰ ਕੀ ਤੂੰ ਸਾਡਾ ਵੀਡੀਓ ਚ ਪਾਣੀ ਆ।
ਆਇਆ ਨਾਲੇ ਤੂੰ ਬੋਲ ਨਹੀਂ ਸਕਦੀ ਆ,
ਤੂੰ ਬੋਲ ਨਹੀਂ ਸਕਦੀ।
ਮੋਬਾਈਲ
ਸੋਹਣੀ ਆ ਤੂੰ, ਮੇਰੀ ਕੁੜੀ ਨੂੰ ਕਿੰਨਾ ਤੂੰ ਮਾਰੇਗੀ?